ਲੰਘੀ ਰਾਤ ਜਿੱਥੇ ਭਾਰਤੀ ਏਅਰ ਡਿਫੈਂਸ ਸਿਸਟਮ ਭਾਰਤੀ ਆਇਰਨ ਡੋਮ ਆਕਾਸ਼ ਸੈਮ ਨਾਲ ਐਸ ਚਾਰ ਸੌ ਦਾ ਵੱਡਾ ਰੋਲ ਸੀ, ਉਸ ਦੇ ਨਾਲ ਭਾਰਤ ਨੇ ਇੱਕ ਨਵੀਂ ਤਕਨੀਕ ਵਰਤੀ, ਜਿਸ ਦੀ ਚਰਚਾ ਜੇ ਤੁਸੀਂ ਪਾਕਿਸਤਾਨੀ ਮੀਡੀਆ ਸੁਣਿਆ ਤਾਂ ਉੱਥੇ ਜ਼ਰੂਰ ਸੁਣੀ ਹੋਵੇਗੀ ਕਿ ਭਾਰਤ ਨੇ ਆਪਣੇ ਏਅਰ ਸਪੇਸ ਵਿੱਚ ਜੀ ਪੀ ਐਸ ਜੈਮਰ ਲਗਾਏ ਹੋਏ ਨੇ। ਇਹ ਸਿਸਟਮ D R D O ਦੇ ਵਿਗਿਆਨੀਆਂ ਦਾ ਖੋਜਿਆ ਹੋਇਆ ਹੈ ਅਤੇ B H E L Bharat heavy electronic ਦਾ ਮੈਨੂਫੈਕਚਰ ਕੀਤਾ ਹੋਇਆ ਐਂਟੀ ਡਰੋਨ ਸਿਸਟਮ। ਇਹ ਸਿਸਟਮ ਮੌਜੂਦਾ ਸਮੇਂ ਧਰਤੀ ਉੱਪਰ ਖੋਜੀਆਂ ਗਈਆਂ ਤਕਰੀਬਨ ਸਾਰੀਆਂ ਫ੍ਰੀਕੁਐਂਸੀਆਂ ਨੂੰ ਜੈਮ ਕਰਨ ਦੀ ਸਮਰੱਥਾ ਰੱਖਦਾ ਹੈ, ਜਿਸ ਵਿੱਚ radar, I R camera, C C D, L R F spoofing system, R F communication, laser detection, energy weapon ਨਾਲ ਸਭ ਤੋਂ ਵੱਡੀ ਚੀਜ਼ ਪੂਰੇ ਖੇਤਰ ਦੇ G P S system ਨੂੰ ਜੈਮ ਕਰ ਸਕਦਾ ਹੈ। ਮੌਜੂਦਾ ਸਮੇਂ ਦੁਨੀਆ ਵਿੱਚ ਪੰਜ ਨੈਵੀਗੇਸ਼ਨ ਸਿਸਟਮ ਨੇ: American G P S, Russian GLONASS, European Galileo, ਚੀਨੀ ਬਾਈਡੂ ਅਤੇ ਭਾਰਤ ਦਾ ਆਪਣਾ ਨੈਵੀਗੇਸ਼ਨ ਨਾਈਵਕ, ਜੋ ਤਕਰੀਬਨ ਪੂਰੇ ਏਸ਼ੀਆ ਨੂੰ ਕਵਰ ਕਰਦਾ ਹੈ। ਅਗਰ ਭਾਰਤ ਚਾਹਵੇ ਤਾਂ ਖੇਤਰ ਅੰਦਰ ਆਪਣੇ ਨੈਵੀਗੇਸ਼ਨ ਸਿਸਟਮ ਨੂੰ ਛੱਡ ਕੇ ਸਾਰੇ ਨੈਵੀਗੇਸ਼ਨ ਜੈਮ ਕਰ ਸਕਦਾ ਹੈ। ਇਸ ਜੈਮਿੰਗ ਸਿਸਟਮ ਨਾਲ ਜਿਸ ਕਰਕੇ ਕੋਈ ਡਰੋਨ ਜਾਂ ਮਿਸਾਈਲ ਭਾਰਤੀ ਏਅਰ ਸਪੇਸ ਵਿੱਚ ਆ ਕੇ ਕੰਮ ਨਹੀਂ ਕਰੇਗੀ, ਨਾ ਹੀ ਨਿਸ਼ਾਨੇ ਤੇ ਜਾ ਸਕੇਗੀ ਅਤੇ ਬਿਨਾਂ ਏਅਰ ਡਿਫੈਂਸ ਦੇ ਥੱਲੇ ਡਿੱਗ ਪਵੇਗੀ, ਕਿਉਂਕਿ ਉਸ ਦਾ ਕਮਿਊਨੀਕੇਸ਼ਨ ਸਿਸਟਮ ਫੇਲ ਕਰ ਜਾਵੇਗਾ। ਲੰਘੀ ਰਾਤ ਜ਼ਰੂਰੀ ਨਹੀਂ ਕਿ ਸਾਰੀਆਂ ਪਾਕਿਸਤਾਨੀ ਮਿਜ਼ਾਈਲਾਂ ਜਾਂ ਡਰੋਨ ਏਅਰ ਡਿਫੈਂਸ ਨੇ ਹੀ ਡਿਫਿਊਜ਼ ਕੀਤੇ ਹੋਣ। ਜਿਹੜੀਆਂ ਮਿਸਾਈਲਾਂ ਜਾਂ ਡਰੋਨ ਸਾਬਤੇ ਸਬੂਤੇ ਥੱਲੇ ਡਿੱਗੇ, ਜੋ ਥੱਲੇ ਡਿੱਗ ਕੇ ਟੁੱਟੇ ਵੇਖੇ ਹੋਣੇ ਤੁਸੀਂ ਵੀਡੀਓ ਵਿੱਚ, ਉਹ ਇਸੀ ਅਭਿਮਨਿਊ ਹਥਿਆਰ ਦਾ ਤੋੜਿਆ ਹੋਇਆ ਚੱਕਰਵਿਊ ਹੋਵੇਗਾ। ਲੰਘੀ ਰਾਤ ਜਿੱਥੇ ਭਾਰਤੀ ਏਅਰ ਡਿਫੈਂਸ ਸਿਸਟਮ ਭਾਰਤੀ ਆਇਰਨ ਡੋਮ ਆਕਾਸ਼ ਸੈਮ ਨਾਲ ਐਸ ਚਾਰ ਸੌ ਦਾ ਵੱਡਾ ਰੋਲ ਸੀ, ਉਸ ਦੇ ਨਾਲ ਭਾਰਤ ਨੇ ਇੱਕ ਨਵੀਂ ਤਕਨੀਕ ਵਰਤੀ, ਜਿਸ ਦੀ ਚਰਚਾ ਜੇ ਤੁਸੀਂ ਪਾਕਿਸਤਾਨੀ ਮੀਡੀਆ ਸੁਣਿਆ ਤਾਂ ਉੱਥੇ ਜ਼ਰੂਰ ਸੁਣੀ ਹੋਵੇਗੀ ਕਿ ਭਾਰਤ ਨੇ ਆਪਣੇ ਏਅਰ ਸਪੇਸ ਵਿੱਚ ਜੀ ਪੀ ਐਸ ਜੈਮਰ ਲਗਾਏ ਹੋਏ ਨੇ। ਇਹ ਸਿਸਟਮ D R D O ਦੇ ਵਿਗਿਆਨੀਆਂ ਦਾ ਖੋਜਿਆ ਹੋਇਆ ਹੈ ਅਤੇ B H E L Bharat heavy electronic ਦਾ ਮੈਨੂਫੈਕਚਰ ਕੀਤਾ ਹੋਇਆ ਐਂਟੀ ਡਰੋਨ ਸਿਸਟਮ। ਇਹ ਸਿਸਟਮ ਮੌਜੂਦਾ ਸਮੇਂ ਧਰਤੀ ਉੱਪਰ ਖੋਜੀਆਂ ਗਈਆਂ ਤਕਰੀਬਨ ਸਾਰੀਆਂ ਫ੍ਰੀਕੁਐਂਸੀਆਂ ਨੂੰ ਜੈਮ ਕਰਨ ਦੀ ਸਮਰੱਥਾ ਰੱਖਦਾ ਹੈ, ਜਿਸ ਵਿੱਚ radar, I R camera, C C D, L R F spoofing system, R F communication, laser detection energy weapon ਨਾਲ ਸਭ ਤੋਂ ਵੱਡੀ ਚੀਜ਼ ਪੂਰੇ ਖੇਤਰ ਦੇ G P S system ਨੂੰ ਜੈਮ ਕਰ ਸਕਦਾ ਹੈ। ਮੌਜੂਦਾ ਸਮੇਂ ਦੁਨੀਆ ਵਿੱਚ ਪੰਜ ਨੈਵੀਗੇਸ਼ਨ ਸਿਸਟਮ ਨੇ: American G P S, Russian GLONASS, European Galileo, ਚੀਨੀ ਬਾਈਡੂ ਅਤੇ ਭਾਰਤ ਦਾ ਆਪਣਾ ਨੈਵੀਗੇਸ਼ਨ ਨਾਈਵਕ, ਜੋ ਤਕਰੀਬਨ ਪੂਰੇ ਏਸ਼ੀਆ ਨੂੰ ਕਵਰ ਕਰਦਾ ਹੈ। ਅਗਰ ਭਾਰਤ ਚਾਹਵੇ ਤਾਂ ਖੇਤਰ ਅੰਦਰ ਆਪਣੇ ਨੈਵੀਗੇਸ਼ਨ ਸਿਸਟਮ ਨੂੰ ਛੱਡ ਕੇ ਸਾਰੇ ਨੈਵੀਗੇਸ਼ਨ ਜੈਮ ਕਰ ਸਕਦਾ ਹੈ। ਇਸ ਜੈਮਿੰਗ ਸਿਸਟਮ ਨਾਲ ਜਿਸ ਕਰਕੇ ਕੋਈ ਡਰੋਨ ਜਾਂ ਮਿਸਾਈਲ ਭਾਰਤੀ ਏਅਰ ਸਪੇਸ ਵਿੱਚ ਆ ਕੇ ਕੰਮ ਨਹੀਂ ਕਰੇਗੀ, ਨਾ ਹੀ ਨਿਸ਼ਾਨੇ ਤੇ ਜਾ ਸਕੇਗੀ ਅਤੇ ਬਿਨਾਂ ਏਅਰ ਡਿਫੈਂਸ ਦੇ ਥੱਲੇ ਡਿੱਗ ਪਵੇਗੀ, ਕਿਉਂਕਿ ਉਸ ਦਾ ਕਮਿਊਨੀਕੇਸ਼ਨ ਸਿਸਟਮ ਫੇਲ ਕਰ ਜਾਵੇਗਾ। ਲੰਘੀ ਰਾਤ ਜ਼ਰੂਰੀ ਨਹੀਂ ਕਿ ਸਾਰੀਆਂ ਪਾਕਿਸਤਾਨੀ ਮਿਜ਼ਾਈਲਾਂ ਜਾਂ ਡਰੋਨ ਏਅਰ ਡਿਫੈਂਸ ਨੇ ਹੀ ਡਿਫਿਊਜ਼ ਕੀਤੇ ਹੋਣ। ਜਿਹੜੀਆਂ ਮਿਸਾਈਲਾਂ ਜਾਂ ਡਰੋਨ ਸਾਬਤੇ ਸਬੂਤੇ ਥੱਲੇ ਡਿੱਗੇ, ਜੋ ਥੱਲੇ ਡਿੱਗ ਕੇ ਟੁੱਟੇ ਵੇਖੇ ਹੋਣੇ ਤੁਸੀਂ ਵੀਡੀਓ ਵਿੱਚ, ਉਹ ਇਸੀ ਅਭਿਮਨਿਊ ਹਥਿਆਰ ਦਾ ਤੋੜਿਆ ਹੋਇਆ ਚੱਕਰਵਿਊ ਹੋਵੇਗਾ।